ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ ਹਜ਼ਾਰਾਂ ਦੀ ਹਿਸਾਬ ਨਾਲ ਲੋਕ ਦਰਸ਼ਨ ਕਰਨ ਲਈ ਆਉਂਦੇ ਨੇ, ਪਰ ਇੱਥੇ ਇੱਕ ਬੁੰਗਾ ਰਾਮਗੜੀਆ ਜਗ੍ਹਾ ਹੈ ਜਿੱਥੋਂ ਕਿ ਦਰਬਾਰ ਸਾਹਿਬ ਬਿਲਕੁਲ ਕਲੀਅਰ ਦਿਖਾਈ ਦਿੰਦਾ ਹੈ।
ਇੱਕ ਚੱਪਾ ਨਿਕਲਿਆ, ਹੁਣ ਅੰਦਰ ਬਾਹਰ ਪਾਉਣਾ ਮੈਂ। ਅੱਗੇ ਇੱਕ ਇੱਟ ਤੇ ਤੋੜ ਲਿਆ।
ਹੁਣ ਆਪਾਂ ਪੌੜੀਆਂ ਦੇ ਥੱਲੇ ਜਾ ਕੇ
ਮੰਮੀ ਵਿੱਚ ਬੋਲਣ
ਇੱਕ ਵਾਰੀ ਦੇਖਦੇ ਹਾਂ ਕਿ ਥੱਲੇ ਨਾ ਕਾਫੀ ਗਹਿਰਾਈ ਦੇ ਵਿੱਚ ਇੱਕ ਜਗ੍ਹਾ ਹੈ। ਸ਼ਾਇਦ ਤੁਸੀਂ ਪਹਿਲਾਂ ਕਦੀ ਇੱਥੇ ਗਏ ਨਹੀਂ ਹੋਣੇ।
ਸਾਰੇ ਜਾਂਦੇ ਕੋਈ ਨਹੀਂ ਗਏ, ਪਹਿਲੀ ਵਾਰ ਗਏ।
ਇਹ ਬੁੰਗਾ ਰਾਮਗੜੀਆ ਹੈ, ਜਿਸ ਦਾ ਨਾਮ ਮਹਾਨ ਜਥੇਦਾਰ ਜੱਸਾ ਸਿੰਘ ਰਾਮਗੜੀਆ ਦੇ ਨਾਂ ਤੋਂ ਰੱਖਿਆ ਗਿਆ ਸੀ। ਉਹਨਾਂ ਨੇ ਅਠਾਰ੍ਹਵੀਂ ਸਦੀ ਵਿੱਚ ਇਸ ਦਾ ਢਾਂਚਾ ਬਣਾਇਆ ਸੀ, ਇਮਾਰਤ ਬਣਾਈ ਸੀ। ਇਹ ਇੱਕ ਰਾਖੀ ਦਾ ਕਿਲ੍ਹਾ ਹੈ, ਮਤਲਬ ਜਿਹੜੀ ਦਰਬਾਰ ਸਾਹਿਬ ਦੀ ਸੁਰੱਖਿਆ ਲਈ ਇੱਕ ਕਿਲ੍ਹਾ ਬਣਾਇਆ ਗਿਆ ਸੀ। ਇਹ ਇਮਾਰਤ ਇੰਜੀਨੀਅਰ ਦਾ ਕਮਾਲ ਸੀ। ਤਿਬਲੀ ਤੋਂ ਆਏ ਮਾਰਥਲ, ਮਜ਼ਬੂਤ ਢਾਂਚਾ ਤੇ ਉੱਚੀ ਇਮਾਰਤ, ਜਿੱਥੋਂ ਹਰਿਮੰਦਰ ਸਾਹਿਬ ਦੇ ਦਰਸ਼ਨ ਹੋ ਸਕਦੇ ਸਨ। ਰਾਮਗੜੀਆ ਮਿਸਲ ਆਪਣੀ ਬਹਾਦਰੀ ਲਈ ਜਾਣੀ ਜਾਂਦੀ ਸੀ। ਜਦੋਂ ਔਰੰਗਜ਼ੇਬ ਭਾਰਤ ਆਏ, ਇਹ ਢਾਂਚਾ ਇੱਕ ਰਾਖੀ ਵਾਲੀ ਪਹਿਚਾਣ ਬਣ ਗਿਆ ਸੀ। ਬੁੰਗਾ ਰਾਮਗੜੀਆ ਸਾਨੂੰ ਸਿੱਖ ਇਤਿਹਾਸ ਦੀ ਸ਼ਾਨ ਦੱਸਦਾ ਹੈ,
ਕੱਟਦੀ ਮੁੰਡਾ ਪਤਾ ਨਹੀਂ ਲੱਗਦਾ।
ਇੱਕ ਯਾਦਦਾਸ਼ਤ ਜੋ ਸਾਨੂੰ ਦਿਸਦੀ ਹੈ ਆਪਣੀ ਧਰਮਸ਼ਾਲੀ ਦੀ ਰਾਖੀ ਕਿਵੇਂ ਕੀਤੀ ਜਾਂਦੀ ਹੈ।
ਥੱਲੇ ਚਾਦਰ ਤਾਂ ਘਟਦੀ।
ਤੇ ਇਹ ਸਾਹਮਣੇ ਇੱਕ ਸਟੇਜ ਬਣੀ ਹੋਈ ਹੈ, ਜਿਹਦੇ ਉੱਪਰ ਮਤਲਬ ਜੱਸਾ ਸਿੰਘ ਰਾਮਗੜੀਆ ਬੈਠਦੇ ਸਨ। ਤੇ ਹੁਣ ਵੀ ਹਾਲੇ ਤੀਕ ਇਹ ਮਤਲਬ ਪੁਰਾਣੀਆਂ ਇੱਟਾਂ ਦਾ ਬਣਿਆ ਹੋਇਆ, ਥੋੜ੍ਹਾ ਲਾਈਟਿੰਗ ਵਗੈਰਾ ਲਾ ਕੇ ਇਹਨੂੰ ਥੋੜ੍ਹਾ ਵਧੀਆ ਤਰੀਕੇ ਨਾਲ ਬਣਾ ਦਿੱਤਾ ਹੈ। ਤੇ ਸੰਗਤਾਂ ਕਾਫੀ ਦਰਸ਼ਨ ਕਰਨ ਲਈ ਆਉਂਦੀਆਂ ਨੇ। ਉੱਪਰੋਂ ਛੱਤ ਵੀ ਦੇਖੀ ਜਾਵੇ, ਪੂਰੀ ਗੋਲਾਈ ਦੇ ਵਿੱਚ ਬਣੀ ਹੋਈ ਹੈ, ਪੁਰਾਣੀਆਂ ਇੱਟਾਂ ਲਾ ਕੇ ਬਣਾਈ ਗਈ ਹੈ। ਆਹ ਜਿਹੜੀਆਂ ਜਗ੍ਹਾ ਹੈ ਨਾ, ਇੱਥੋਂ ਖੜ੍ਹੇ ਹੋ ਕੇ ਸਿੰਘ, ਅੱਜ ਕੱਲ੍ਹ ਤਾਂ ਹਾਈਟ ਬਹੁਤ ਬ- ਘੱਟ ਆ ਬੰਦਿਆਂ ਦੀ, ਹੁਣ ਸਿੰਘ ਖੜ੍ਹੇ ਹੋ ਕੇ ਇੱਥੋਂ ਦੇਖਦੇ ਸਿੱਧਾ ਦਰਬਾਰ ਸਾਹਿਬ ਦਿਖਾਈ ਦਿੰਦਾ ਉਹ ਸੰਗਤ ਚੱਲ ਰਹੀ ਹੈ। ਤੋਂ ਦਰਬਾਰ ਸਾਹਿਬ ਬਿਲਕੁਲ ਕਲੀਅਰ ਦਿਖਾਈ ਦਿੰਦਾ ਹੈ ਝਰਨਿਆਂ ਦੇ ਵਿੱਚੋਂ ਵੀ। ਇਹ ਹਰ ਜਗ੍ਹਾ ਬਣੇ ਹੋਏ, ਕਾਫੀ ਸਿਕਿਉਰਿਟੀ ਪਰਪਸ ਤੇ ਰੱਖਿਆ ਹੋਇਆ ਸੀ।
ਹਾਂਜੀ।
ਕਾਫੀ ਜਿਨ੍ਹਾਂ ਲੋਕਾਂ ਨੂੰ ਪਤਾ ਹੈ, ਆਉਂਦੇ ਦਰਸ਼ਨ ਕਰਨ ਨੂੰ, ਤੇ ਕਈਆਂ ਨੂੰ ਹਾਲੇ ਤੱਕ ਇਸ ਜਗ੍ਹਾ ਦਾ ਪਤਾ ਨਹੀਂ ਹੋਣਾ। ਕਾਫੀ ਮਤਲਬ ਪੁਰਾਣੀਆਂ ਇਮਾਰਤਾਂ, ਪੁਰਾਣੀਆਂ ਇੱਟਾਂ ਲੱਗੀਆਂ ਹੋਈਆਂ ਹਾਲੇ ਤੱਕ।
ਬੱਦਲ।